ਪਿੰਡ ਸਾਂਧਰਾ 'ਚ ਪ੍ਰਵਾਸੀ ਮਜ਼ਦੂਰਾਂ ਨੇ ਘਰ 'ਚ ਦਾਖਲ ਹੋ ਕੇ ਕੀਤੀ ਕੁੱਟਮਾਰ, ਤਿੰਨ ਤੋਂ ਚਾਰ ਵਿਅਕਤੀ ਜ਼ਖਮੀ। ਘਰ ਦੇ ਸਾਰੇ ਸਮਾਨ ਦੀ ਭੰਨ ਤੋੜ ਕਰਕੇ ਪ੍ਰਵਾਸੀ ਮਜ਼ਦੂਰ ਹੋਏ ਮੌਕੇ ਤੋਂ ਫਰਾਰ। ਮਜ਼ਦੂਰਾਂ ਵੱਲੋਂ ਦੋ ਜਥੇਦਾਰਾਂ ਦੀਆਂ ਕਿਰਪਾਨਾਂ ਅਤੇ ਗਾਤਰੇ ਵੀ ਲਾਹੇ ਗਏ। ਜਥੇਦਾਰਾਂ ਨੇ ਬੇਅਦਬੀ ਕਰਨ ਦੇ ਲਗਾਏ ਇਲਜ਼ਾਮ। ਪੰਜਾਬ ਦਾ ਜ਼ਿਲ੍ਹਾ ਤਰਨਤਾਰਨ ਆਏ ਦਿਨ ਹੀ ਸੁਰਖੀਆਂ ਬਟੋਰਦਾ ਰਹਿੰਦਾ ਹੈ ਅਤੇ ਅੱਜ ਵੀ ਤਰਨਤਾਰਨ ਜ਼ਿਲ੍ਹੇ ਦੀ ਸਬ ਡਿਵੀਜ਼ਨ ਭਿੱਖੀਵਿੰਡ ਦੇ ਅਧੀਨ ਆਉਂਦੇ ਪਿੰਡ ਸਾਂਧਰਾ ਵਿੱਚ ਪੰਜ ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਪੰਜਾਬੀ ਦੇ ਘਰ ਉੱਪਰ ਹਮਲਾ ਕਰਕੇ ਜਿੱਥੇ ਘਰ ਦੀ ਭੰਨਤੋੜ ਕੀਤੀ ਗਈ, ਉੱਥੇ ਹੀ ਤੇਜ਼ਧਾਰ ਹਥਿਆਰਾਂ ਨਾਲ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਜ਼ਖਮੀ ਕਰਨ ਦਾ ਵੀ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਵਾਸੀ ਮਜ਼ਦੂਰਾਂ ਦੀ ਪਿੰਡ ਵਿੱਚ ਕੀਤੀ ਗਈ ਅਜਿਹੀ ਗੁੰਡਾਗਰਦੀ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸ ਦਈਏ ਕਿ ਘਰ ਵਿੱਚ ਦਾਖਲ ਹੋਏ ਪ੍ਰਵਾਸੀ ਮਜ਼ਦੂਰਾਂ ਵੱਲੋਂ ਦੋ ਜਥੇਦਾਰਾਂ ਦੀਆਂ ਦਸਤਾਰਾਂ ਵੀ ਲਾਹੀਆਂ ਗਈਆਂ ਅਤੇ ਜਾਂਦੇ ਹੋਏ ਸ਼੍ਰੀ ਸਾਹਿਬ ਅਤੇ ਕਿਰਪਾਨਾਂ ਵੀ ਖੋਹ ਕੇ ਨਾਲ ਲੈ ਗਏ। ਜਿੱਥੇ ਦੋਵਾਂ ਜਥੇਦਾਰਾਂ ਵੱਲੋਂ ਉਹਨਾਂ ਦੇ ਸ੍ਰੀ ਸਾਹਿਬ ਅਤੇ ਗਾਤਰੇ ਖੋਹ ਕੇ ਲਿਜਾਣ ਵਾਲੇ ਪ੍ਰਵਾਸੀ ਮਜ਼ਦੂਰਾਂ ਤੇ ਬੇਅਦਬੀ ਦੇ ਇਲਜ਼ਾਮ ਲਗਾਏ ਗਏ ਹਨ। ਮਾਮਲਾ ਬੱਚਿਆਂ ਦੀ ਆਪਸ ਵਿੱਚ ਹੋਈ ਲੜਾਈ ਦਾ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਸੰਬੰਧੀ ਡੀਐਸਪੀ ਪ੍ਰੀਤਿੰਦਰ ਸਿੰਘ ਦਾ ਕਹਿਣਾ ਹੈ ਕਿ ਐਸਐਚਓ ਸਾਹਿਬ ਨੂੰ ਹਦਾਇਤ ਕਰ ਦਿੱਤੀ ਗਈ ਹੈ, ਜੋ ਵੀ ਬਣਦੀ ਕਾਰਵਾਈ ਹੋਵੇਗੀ ਤੁਰੰਤ ਕੀਤੀ ਜਾਵੇਗੀ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਮਨਜੀਤ ਸਿੰਘ ਜੀ,
ਕਿਹੜਾ
ਕਿਹੜਾ ਪਿੰਡ ਹੈ?
ਪਿੰਡ ਇਹੋ ਜੀ ਸਾਂਧਰਾ।
ਆ ਗਲ 'ਚ ਬਾਂਹ ਪਾਈ ਹੈ, ਕੀ ਮਾਮਲਾ ਕੀ ਹੈ?
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟਮਾਰ ਬਹੁਤ ਜ਼ਿਆਦਾ ਕਰ ਗਏ, ਜਨਾਨੀਆਂ ਨੂੰ ਵਿੱਚੇ ਹੀ ਵਿੱਚੇ ਸਾਨੂੰ।
ਕੱਲੀਆਂ ਡਾਂਗੇ ਸੋਟੇ ਵੀ ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਅੱਛਾ, ਕੀ ਮ- ਮਸਲਾ ਹੈ ਕੀ ਹੈ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਹਾਂਜੀ।
ਕੀ ਕ- ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਣ ਦੇ?
ਨਹੀਂ ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਹੋਏ, ਬਾਕੀ ਨਹੀਂ ਕੋਈ ਗੱਲ ਵੀ।
ਅੱਛਾ।
ਆੜੇ ਰੋੜੇ ਰਾੜੇ ਖਿਲ ਰਹੇ ਆ ਇਹ?
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ ਪੰਜਾਹ ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੇ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦੇ ਪਾਈ ਕੋਈ ਜਾਂਦਾ, ਇੱਕ ਠੇਕੇਦਾਰ ਆ ਉਹਨਾਂ ਦੇ ਬਾਹਰ ਸੜਕਾਂ ਛੁੜਕਾਂ ਜੀਆਂ ਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਤੇ ਸੱਟਾਂ ਮੇਰੀਆਂ ਬਾਂਹ ਤੋੜ ਕੇ ਮੁੰਡੇ ਮੇਰੇ ਨਾਲ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ।
ਕੀ ਗੱਲ ਹੋਈ ਹੈ ਜਿਹੜੀ ਆ ਲੜਾਈ ਹੋਈ ਹੈ?
ਕੱਲ੍ਹ ਜੇ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਸੀ ਜੀ। ਇਹਨਾਂ ਮੁੰਡਿਆਂ ਨੂੰ ਦਿਨੇ ਕੱਲ੍ਹ ਕੁੱਟਤਾ ਸਾਡਿਆਂ ਨੂੰ ਦੋ ਜਣਿਆਂ ਨੇ ਇਹਨਾਂ। ਮੁੜ ਕੇ ਰਾਤ ਦੁਪਹਿਰੇ ਇਹਨਾਂ ਪਾਏ ਬੰਦੇ ਸਾਨੂੰ ਪਵਾਏ, ਮੁੜ ਕੇ ਰਾਤ ਪਵਾਏ ਆ ਜੀ।
ਹੂੰ।
ਰਾਤ ਆ ਭੰਨ ਤੋੜ ਕਰਕੇ ਸਾਰਾ ਸਮਾਨ ਸਮੂਨ ਭੰਨ ਗਏ।
ਕਿੰਨੇ ਕੁ ਲੋਕ ਸੀ?
ਇਹ ਹੋਏ ਗਏ ਚਾਲੀ ਪੰਜਾਹ ਜਣੇ ਸੀ।
ਕੌਣ ਲੋਕ ਆ ਉਹ?
ਇਹ ਭਈਏ ਆ ਜੀ, ਨਾਲ ਇਹਨਾਂ ਗੁੰਡੇ ਆਂਦੇ ਸੀ।
ਕਿੱਥੋਂ ਦੇ ਰਹਿਣ ਵਾਲੇ ਆ?
ਇੱਥੋਂ ਦੇ ਸਾਂਧਰੇ ਦੇ।
ਤੇ ਆੜੇ ਇੱਟਾਂ ਰੋੜੇ ਖਿਲ ਰਹੇ ਆ ਤੇ ਇਹ ਵੀ ਉਹਨਾਂ ਨੇ ਚਲਾਏ?
ਇਹ ਵੀ ਉਹਨਾਂ ਹੀ ਚਲਾਏ ਜੀ, ਸਭ ਕੁਝ ਉਹਨਾਂ ਹੀ ਚਲਾਇਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਬੜਾ ਨੁਕਸਾਨ ਹੋਇਆ ਜੀ, ਸਾਰੇ ਮੋਟਰਸਾਈਕਲ ਵੀ ਭੰਨਤੇ ਆ, ਫਰਿੱਜਾਂ ਸਭ ਕੁਝ।
ਨਾ ਬਾਬਾ ਜੀ,
ਮੇਰਾ ਨਾਂ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ, ਸਾਂਧਰਾ ਜੀ।
ਕਿਹੜਾ ਪਿੰਡ ਆ? ਕੀ ਗ- ਅਹ ਗੱਲ ਕੀ ਹੋਈ ਹੈ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਦੀ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਕੰਮ 'ਤੇ ਚਲੇ ਗਏ, ਰਾਤ ਆਏ ਆ, ਰਾਤ ਗਿਆਰਾਂ ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰ ਭਾਈ ਆ, ਮੈਂ ਛਡਾਉਣ ਆਇਆ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਹੀ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜ੍ਹੇ ਆ, ਲਾਹ ਕੇ ਖੜ੍ਹੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾਹ ਕੇ ਖੜ੍ਹੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। ਪੰਜਾਹ ਜਣੇ ਮੁੰਡੇ ਸੀ।
ਕੌਣ ਸੀਗੇ ਅਹ, ਕੌਣ ਸੀਗੇ ਬੰਦੇ?
ਫਿਰ
ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਹੀ ਜੀ, ਭਈਏ ਲੋਕ ਜੀ, ਕਿਉਂਕਿ ਉਹ ਜੀ ਰਹਿੰਦੇ ਹੀ ਇੱਥੇ, ਰਹਿੰਦੇ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ।
ਭਈਏ ਸੀ? ਅੱਛਾ। ਹੂੰ।
ਫਿਰ ਸਾਡੀ ਪਿੰਡ 'ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ ਕੋਈ ਪੈਂਚ ਨਹੀਂ ਗਾ ਜੀ। ਠੀਕ ਹੈ ਜੀ।
ਕੋ- ਕੋਈ ਝਗੜਾ ਕਾਹਦਾ, ਕੋਈ ਪੁਰਾਣੀ ਰੰਜਿਸ਼ ਦਾ ਹੈ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ। ਬਾਕੀ ਜੀ ਇਹ ਹੁਣ ਵੱਡਿਆਂ 'ਤੇ ਆਣ ਡਿੱਗੀ ਗੱਲ ਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ, ਠੀਕ ਹੈ ਨਾ।
ਹੂੰ। ਹੂੰ। ਤੇ ਰੌਲਾ ਰੱਪਾ ਸੁਣ ਕੇ ਆਏ ਸੀਗੇ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ, ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ 'ਤੇ ਚੜ੍ਹ ਕੇ ਕਮਰਿਆਂ 'ਤੇ ਚੜ੍ਹ ਕੇ ਤੇ ਇਹਨਾਂ ਨੇ ਕਿ ਜਿਹੜੀ ਇਹ ਟਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। ਪੰਜਾਹ ਜਣੇ ਬੰਦੇ ਹੈਗੇ।
ਸਰ, ਇੱਕ ਅ, ਸਾਂਧਰੇ ਕਿਸੇ ਦੇ ਘਰ ਦੇ ਵਿੱਚ ਦਾਖਲ ਹੋਏ ਕੁਝ ਸਰ ਪਰਦੇਸੀਆਂ ਵੱਲੋਂ ਸਰ ਭੰਨ ਤੋੜ ਕੀਤੀ ਗਈ ਹੈ ਤੇ ਵੱਢ ਫੱਟ ਕੀਤੀ ਸਰ।
ਆ ਮੈਨੂੰ ਹੁਣੇ ਅਮ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਧਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨਤੋੜ ਕੀਤੀ ਹੈ। ਮੈਂ ਐਸਐਚਓ ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ ਚ ਲਿਆਂਦਾ ਗਿਆ ਤੇ ਅਹ, ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ ਐਸਐਚਓ ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।